ਬਾਈ ਜੀ, ਜਦੋਂ ਵੀ ਗੱਲ ਟੌਰ ਸ਼ੌਕੀਨੀ ਦੀ ਆਉਂਦੀ ਹੈ ਨਾ, ਤੇ ਆਪਣੇ ਮਨ ਦੇ ਵਿੱਚ ਕੁੜਤੇ ਪਜਾਮੇ ਪਾਉਣ ਦਾ ਖਿਆਲ ਆਉਂਦਾ, ਤਾਂ ਨਾਲ ਦੀ ਨਾਲ ਕਿਤੇ ਨਾ ਕਿਤੇ ਆਪਣੇ ਮਾਈਂਡ ਵਿੱਚ ਪੰਜਾਬੀ ਜੁੱਤੀ ਜਾਂ ਖੁੱਸਾ ਪਾਉਣ ਦਾ ਖਿਆਲ ਵੀ ਆ ਹੀ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਆਪਣੀਆਂ ਭੈਣਾਂ ਵੀ ਪੰਜਾਬੀ ਜੁੱਤੀ ਪਾਉਣ ਦੀਆਂ ਸ਼ੌਕੀਨ ਹੁੰਦੀਆਂ ਨੇ। ਸੋ ਅੱਜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਆਪਣੇ ਵੀਰਾਂ ਅਤੇ ਭੈਣਾਂ ਵਾਸਤੇ ਬਹੁਤ ਹੀ ਟੌਪ ਕਲਾਸ ਚਮੜੇ ਦੀਆਂ ਬਣੀਆਂ ਪੰਜਾਬੀ ਜੁੱਤੀਆਂ ਅਤੇ ਕੁਝ ਕੁ ਵਧੀਆ ਵਧੀਆ ਜਿਹੜੇ ਆਰਟੀਕਲ ਨੇ, ਜਿਵੇਂ ਕਿ ਪਾਕਿਸਤਾਨੀ ਜੁੱਤੀਆਂ। ਸੋ ਵਲੌਗ ਦੇ ਐਂਡ ਤੱਕ ਬਣੇ ਰਹੋ ਤਾਂ ਜੋ ਤੁਸੀਂ ਪੂਰੀ ਜਾਣਕਾਰੀ ਲੈ ਸਕੋ ਇਹਨਾਂ ਜੁੱਤੀਆਂ ਬਾਰੇ ਵੀ ਇਹ ਕਿਹੜੇ ਮਟੀਰੀਅਲ ਦੀਆਂ ਬਣੀਆਂ ਨੇ। ਸੋ ਆਓ ਜੀ, ਦੇਖਦੇ ਹਾਂ ਪੂਰੀ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ, ਅੱਜ ਦੇ ਵਲੌਗ ਦੇ ਵਿੱਚ ਜੀ। ਤੇ ਆਪਾਂ ਖੜੇ ਹਾਂ ਜੀ ਪਟਿਆਲੇ, ਜਿੱਥੇ ਤੁਹਾਨੂੰ ਬਹੁਤ ਹੀ ਘੈਂਟ ਚੀਜ਼ ਵਿਖਾਉਣ ਲੱਗੇ ਹਾਂ ਜੀ। ਘੈਂਟ ਚੀਜ਼ ਦੇ ਵਿੱਚ ਹੈਗੀ ਜੀ ਪੰਜਾਬੀ ਜੁੱਤੀ। ਪੰਜਾਬੀ ਜੁੱਤੀ ਚਾਹੇ ਉਹ ਲੇਡੀਜ਼ ਦੀ ਹੋਵੇ, ਚਾਹੇ ਆਪਣੇ ਹੋਵੇ ਵੀਰ ਭਰਾਵਾਂ ਦੀ, ਖੁੱਸਾ ਹੋਵੇ, ਟੌਪ ਕਲਾਸ ਕੁਆਲਿਟੀ ਦੀਆਂ ਪਾਕਿਸਤਾਨੀ ਜੁੱਤੀਆਂ ਤੁਹਾਨੂੰ ਵਿਖਾਉਣ ਲੱਗੇ ਆ। ਸ਼ੌਂਕੀ ਬੰਦੇ ਇਸ ਵੀਡੀਓ ਨੂੰ ਸਾਰੀ ਜ਼ਰੂਰ ਦੇਖਿਓ, ਕਿਉਂਕਿ ਬੜੇ ਘੈਂਟ ਘੈਂਟ ਮਾਡਲ ਪੰਜਾਬੀ ਜੁੱਤੀਆਂ ਤੁਹਾਨੂੰ ਦਿਖਾਉਣ ਲੱਗਿਆ। ਇਸ ਟਾਈਮ ਖੜੇ ਆਪਾਂ ਨਿਰਵਾਣ ਪੰਜਾਬੀ ਜੁੱਤੀ ਵਾਲੇ ਜਿਹੜੇ ਬਾਈ ਨੇ, ਉੱਥੇ ਖੜੇ ਆ ਤੇ ਅੰਦਰ ਚੱਲਦੇ ਆ ਤੇ ਤੁਹਾਨੂੰ ਬਾਈ ਨਾਲ ਨਾਲੇ ਆਪਾਂ ਗੱਲਬਾਤ ਕਰਦੇ ਆ ਤੇ ਨਾਲੇ ਦਿਖਾਉਂਦੇ ਆ ਵਧੀਆ ਵਧੀਆ ਮਾਡਲ। ਵਲੌਗ ਨੂੰ ਐਂਡ ਤੱਕ ਵੇਖਿਓ। ਆ ਜਾਓ ਬਾਈ। ਬਾਈ, ਪੂਰੀ ਐਂਡ ਕਰਾ ਰੱਖੀ ਇਹਨਾਂ ਨੇ। ਦਿਖਾ ਵੀ ਕਰਾਂ ਇਧਰੋਂ ਪਹਿਲਾਂ ਜੈਂਟਸ ਦੀ ਵੈਰਾਈਟੀ ਦਿਖਾ। ਲਓ ਜੀ, ਇੱਧਰ ਜੈਂਟਸ ਦੀ ਵੈਰਾਈਟੀ ਹੈ ਜੀ ਤੇ ਦੂਜੇ ਪਾਸੇ ਜਿਹੜੀ ਹੈਗੀ ਹੈ ਇੱਧਰ, ਉਹ ਲੇਡੀਜ਼ ਦੀ ਵੈਰਾਈਟੀ ਹੈ ਜੀ। ਲਓ ਜੀ, ਲਓ ਜੀ, ਬਾਈ ਨਾਲ ਕਰਦੇ ਆ ਗੱਲਬਾਤ ਤੇ ਫਿਰ ਸਾਰੇ ਮਾਡਲ ਦੇਖਦੇ ਆ। ਹੋਰ ਬਾਈ ਜੀ, ਕੀ ਹਾਲ ਚਾਲ?
ਹੋਰ ਜੀ, ਕੀ ਹਾਲ ਹੈ?
ਵਧੀਆ ਜੀ, ਠੀਕ ਠਾਕ। ਤੁਸੀਂ ਸੁਣਾਓ, ਠੀਕ ਚੱਲ ਰਿਹਾ?
ਵਧੀਆ ਜੀ, ਜ਼ਬਰਦਸਤ।
ਹਾਂ, ਜ਼ਬਰਦਸਤੀ ਚਾਹੀਦਾ। ਬਾਈ ਜੀ, ਸਭ ਤੋਂ ਪਹਿਲਾਂ ਜਿਹੜੀ ਆਪਾਂ ਨੂੰ ਦਿਖਾਓਗੇ, ਕਿਹੜੀ ਵੈਰਾਈਟੀ ਦਿਖਾਓਗੇ? ਲੇਡੀਜ਼ ਦੇ ਵਿੱਚ ਦਿਖਾਓਗੇ?
ਲੇਡੀਜ਼ 'ਚ ਤੁਹਾਨੂੰ ਦਿਖਾਵਾਂਗੇ, ਜਿਹੜੀ ਆਪਣੇ ਲੇਡੀਜ਼ 'ਚ ਪਾਰਟੀ ਵੇਅਰ ਚੀਜ਼ਾਂ ਚੱਲ ਰਹੀ ਹੈ ਅੱਜ ਕੱਲ੍ਹ।
ਹਾਂ ਜੀ ਹਾਂ, ਵਿਆਹ ਸ਼ਾਦੀ ਆ ਗਏ ਜਿਵੇਂ ਹੁਣ।
ਵਿਆਹ ਸ਼ਾਦੀ ਆ ਗਏ ਹੁਣ।
ਜੀ, ਜੀ।
ਸਾਰੀ ਆਪਾਂ ਵਿਆਹ ਸ਼ਾਦੀ ਵਾਲੀ ਚੀਜ਼ਾਂ ਦਿਖਾਣੀ ਹੈ ਸਾਰੀ ਤੁਹਾਨੂੰ।
ਓਕੇ ਜੀ।
ਆਹ ਸਾਰਾ ਦਬਕਾ ਵਰਕ 'ਚ ਆ ਜਾਏਗਾ, ਜਿਹੜੀ ਲੇਡੀਜ਼ ਡਿਮਾਂਡ ਹੈਗੀ ਅੱਜ ਕੱਲ੍ਹ।
ਹਾਂਜੀ ਹਾਂਜੀ, ਲਿਆ ਵੀ ਨੇੜੇ ਦਿਖਾ ਮੁੜਿਆ ਕਰਾਂ।
ਆਹ ਦੇਖੋ।
ਲਓ ਜੀ, ਆ ਦੇਖੋ ਤੁਸੀਂ ਵੈਰਾਈਟੀ, ਇਹਦੇ ਬਾਰੇ ਬਾਈ ਜੀ ਦੱਸਣਗੇ। ਅੱਛਾ ਬਾਈ ਜੀ, ਕਿਵੇਂ ਆ, ਕਿੰਨੇ ਤੋਂ ਪ੍ਰਾਈਸ ਆ ਜਿਹੜਾ ਸ਼ੁਰੂ ਹੋ ਜਾਂਦਾ ਤੇ ਸਾਨੂੰ ਜਿਹੜਾ ਟੌਪ ਮਾਡਲ ਤੁਹਾਡਾ ਇੱਥੋਂ ਦਾ ਜਿਹੜਾ ਤੁਹਾਡੇ ਹਿਸਾਬ ਨਾਲ ਉਹ ਵੀ ਦਿਖਾਓ।
ਸਾਰੀ ਰੇਂਜ ਹੁੰਦੀ ਹੈ ਆਪਣੇ ਕੋਲ। 850 ਤੋਂ ਸਟਾਰਟ ਹੋ ਜਾਂਦੀ ਹੈ ਵਧੀਆ ਕੁਆਲਿਟੀ ਤੋਂ।
ਅੱਛਾ।
ਨਾਲੇ ਉੱਪਰ ਜਿੰਨੇ ਮਰਜ਼ੀ ਖਰਚੋ ਤੁਸੀਂ।
ਅੱਛਾ ਜੀ। ਅੱਛਾ ਬਾਈ, ਆਹ ਬਹੁਤ ਵਧੀਆ ਲੱਗ ਰਹੀਆਂ ਨੇ ਜੁੱਤੀਆਂ। ਆਹ ਦੇਖੀ ਵੀਰੇ ਆਹ ਕੋਲੋਂ ਕਿਵੇਂ, ਇਹਨਾਂ ਦਾ ਕੀ ਪ੍ਰਾਈਸ ਰੇਂਜ ਰਹੂ ਇਹੋ ਜਿਹੀ ਜੁੱਤੀ ਦੀ?
ਪ੍ਰਾਈਸ ਰੇਂਜ ਆਓਗੇ ਉਦੋਂ ਦੱਸਾਂਗੇ ਆਪਾਂ।
<laughs> ਕੈਮਰੇ ਤੇ ਨਹੀਂ ਰਿਵੀਲ ਕਰਨੀ ਹੈ?
ਹਾਂਜੀ।
ਫਿਰ ਵੀ ਅਪਰੋਕਸੀਮੇਟਲੀ ਕਿੰਨੇ ਕੁ ਦੀ ਰੇਂਜ ਚ ਆਪਾਂ ਨੂੰ ਮਿਲ ਜਾਂਦੀ? ਕਿਉਂਕਿ ਆਪਾਂ ਡਿਜ਼ਾਈਨ ਦਿਖਾ ਰਹੇ ਆ ਨਾ ਸਾਰੇ। ਆਹ ਦੇਖ ਬਈ, ਨੇੜਿਓਂ ਦਿਖਾ ਜਿਹੜੇ ਸਾਰੇ ਡਿਜ਼ਾਈਨ।
ਇਹ ਆਲਮੋਸਟ ਮਤਲਬ ਆਸ-ਪਾਸ ਹੀ ਹੈ ਇੱਕ ਦੂਜੇ ਦੇ।
ਅੱਛਾ ਅੱਛਾ ਜੀ, 800 ਤੋਂ 1000 ਦੇ ਵਿੱਚ, 1000, 1100 ਅੱਛਾ, ਇਹ ਪਿਓਰ ਲੈਦਰ ਚ?
ਨਹੀਂ ਨਹੀਂ, ਇਹ ਵਾਲੀ ਮਹਿੰਗੀ ਹੈ ਥੋੜੀ। ਪਿਓਰ ਲੈਦਰ 'ਚ ਹੈ ਸਾਰੀ।
ਅੱਛਾ।
ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਚੈੱਕ ਕਰੋ ਤੁਸੀਂ ਕੁਆਲਿਟੀ।
ਹਾਂਜੀ ਬਾਈ ਜੀ, ਅਗਲੇ ਜਿਹੜੇ ਆਹ ਮਾਡਲ ਨੇ, ਇਹਨਾਂ ਬਾਰੇ ਦੱਸੋ, ਕੀ ਪ੍ਰਾਈਸ ਰੇਂਜ ਰਹੂਗੀ ਇਹਨਾਂ ਦੀ?
ਜਰੀ 'ਚ ਜੁੱਤੀ ਆਏਗੀ ਭਾਜੀ ਆਪਣੀ।
ਕਿਹੜੀ ਜੁੱਤੀ?
ਜਰੀ ਜੁੱਤੀ ਆਂਦੀ ਹੈ।
ਅੱਛਾ, ਦਿਖਾਓ ਜੀ ਨੇੜੇ ਕਰਕੇ।
ਆ ਜ਼ਰੀ ਤਿੱਲੇ ਦਾ ਵਰਕ ਹੈ ਸਾਰਾ।
ਅੱਛਾ ਜੀ।
ਹੈਂਡ ਵਰਕ ਸਾਰਾ। ਅੰਦਰ ਵੀ ਜਰੀ ਦਾ ਵਰਕ ਹੈ, ਫੁੱਲ ਕੁਸ਼ਨਿੰਗ ਦੀ ਜੁੱਤੀ ਹੈ।
ਅੱਛਾ ਜੀ, ਇਹ ਪ੍ਰੋਪਰ ਲੈਦਰ 'ਚ ਹੀ ਹੈ ਇਹ?
ਆਹ ਦੇਖੋ, ਹਾਂ, ਲੈਦਰ 'ਚ ਭਾਜੀ। ਆ ਦੇਖੋ, ਸਿਲਾਈ ਹੋਈ ਹੋਈ ਹੈ, ਲੈਦਰ ਦੀ ਜੁੱਤੀ ਹੈ।
ਸਾਈਜ਼ ਮਿਲ ਜਾਣਗੇ ਬਾਈ ਸਾਰੇ ਇਹਦੇ?
ਹਾਂ, ਸਾਈਜ਼ ਇੱਕ ਸਭ ਤੋਂ ਵੱਡਾ ਵੀ ਮਿਲ ਜਾਏਗਾ, ਛੋਟੇ ਤੋਂ ਲੈ ਕੇ ਸਾਰੇ ਸਾਈਜ਼ ਮਿਲ ਜਾਣਗੇ।
ਜੀ ਜੀ।
ਇਹ ਰੇਂਜ ਆ ਜਾਂਦੀ ਹੈ ਆਪਣੀ 1000 ਤੋਂ 1200 ਦੇ ਵਿੱਚ ਵਿੱਚ ਆ ਜਾਏਗੀ ਰੇਂਜ ਆਪਣੀ।
ਅੱਛਾ, ਮਤਲਬ ਪ੍ਰਾਈਸ ਉੱਪਰ ਥੱਲੇ ਹੁੰਦੇ ਰਹਿੰਦੇ, 150 200 ਉੱਪਰ ਥੱਲੇ।
ਹਾਂ, ਉੱਪਰ, ਹਾਂ, ਉਹ ਕੋਈ ਚੱਕਰ ਨਹੀਂ।
ਤੇ ਲਓ ਜੀ, ਵੈਸੇ ਜੁੱਤੀਆਂ ਬਹੁਤ ਪਿਆਰੀਆਂ ਨੇ, ਜਿਹੜਾ ਬਾਈ ਤੁਹਾਡੇ ਕੋਲ ਡਿਜ਼ਾਈਨ ਨੇ ਨਾ।
ਨਾਲੇ ਆਹ ਜੁੱਤੀ ਦੇਖੋ ਤੁਸੀਂ, ਬਿਲਕੁਲ ਸੌਫਟ ਹੈ, ਜਿੱਦਾਂ ਮਰਜ਼ੀ ਪਾਈ ਜਾਓ ਤੁਸੀਂ।
ਲਓ ਜੀ, ਇਹ ਮਰੋੜ ਕੇ ਭਾਵੇਂ ਨਾ ਤੁਸੀਂ ਜਿਵੇਂ ਮਰਜ਼ੀ ਪਾਕਟ 'ਚ ਪਾ ਲਓ।
ਪਾਕਟ 'ਚ ਪਾ ਲਓ ਤੁਸੀਂ, ਪਾਕਟ 'ਚ ਪਾ ਲਓ।
ਲਓ ਜੀ, ਹਾਂ ਵਾਕਈ ਬਾਈ। ਅੱਛਾ, ਸਾਈਜ਼ ਸਾਰੇ ਮਿਲ ਜਾਣਗੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਸਾਈਜ਼ ਸਾਰੇ ਮਿਲ ਜਾਣਗੇ। ਹਾਂਜੀ
ਠੀਕ ਹੈ ਬਾਈ। ਤੇ ਅੱਗੇ ਹੋਰ ਕੋਈ ਜਿਹੜੀ ਤੁਹਾਡੀ ਮਤਲਬ ਬਿਲਕੁਲ ਸੁਪੀਰੀਅਰ ਉੱਚ ਕੁਆਲਿਟੀ ਦੀ ਜਿਹੜੀ ਤੁਸੀਂ ਆਪਦੇ ਵੱਲੋਂ ਮੰਨਦੇ ਹੋ, ਜਿਵੇਂ ਕਿ ਆਹ ਪਈ ਹੈ, ਆਹ ਦੇਖੋ, ਇਹਨੂੰ ਘੁੰਗਰੂ ਵਗੈਰਾ ਲੱਗੇ ਨੇ ਹਨਾ।
ਹਾਂਜੀ।
ਆਹ ਦੇਖੋ ਜੀ, ਚੈੱਕ ਕਰੋ ਜੀ।
ਹਾਂਜੀ ਹਾਂਜੀ। ਇੰਨਾ ਹੈ।
ਇਹ ਵੀ ਬਾਈ ਲੈਦਰ ਦੀ ਹੈ?
ਹਾਂ, ਇਹ ਅੰਦਰ ਵੀ ਲੈਦਰ ਲੱਗੀ ਹੈ, ਬਾਹਰ ਵੀ ਲੈਦਰ ਲੱਗਿਆ ਹੈ। ਨਾਲੇ ਇਹ ਜਿਹੜਾ ਵਰਕ ਹੋਇਆ ਹੋਇਆ, ਇਹ ਵੀ ਪੂਰਾ ਲੈਦਰ ਤੇ ਹੈ।
ਅੱਛਾ ਜੀ, ਅੱਛਾ,
ਇਹ ਨਾਲੇ ਮੈਟਲ ਦੇ ਪੀਸ ਲੱਗੇ ਹੋਏ ਆ ਘੁੰਗਰੂ ਛਣ ਛਣ ਕਰਨ ਵਾਲੇ।
ਅੱਛਾ, ਇਹ ਵੀ ਪ੍ਰਾਈਸ ਰੇਂਜ ਸੇਮ ਹੀ ਹੈ ਜੀ?
ਇਹ ਥੋੜੀ ਜਿਹੀ ਅਪ ਰੇਂਜ ਹੋ ਜਾਏਗੀ।
ਅੱਛਾ ਅੱਛਾ, ਲਓ ਜੀ, ਕਰੋ ਚੈੱਕ।
ਹਾਂਜੀ, ਆ ਚੈੱਕ ਕਰੋ।
ਇਹਦੀ ਰੇਂਜ ਥੋੜੀ ਜਿਹੀ ਅਪ ਹੋ ਜੂ, ਪਰ ਜੁੱਤੀ ਬਹੁਤ ਵਧੀਆ ਜੀ, ਇਹ ਸਾਡੀਆਂ ਭੈਣਾਂ ਵਾਸਤੇ।
ਹਾਂਜੀ,
ਤੇ ਲਓ ਜੀ, ਹੁਣ ਅੱਗੇ ਬਾਈ ਤੁਸੀਂ ਕਿਹੜੀ ਹੋਰ ਦਿਖਾਓਗੇ ਸਾਨੂੰ?
ਆ ਪਈਆਂ ਆਪਣੀ ਰੈਗੂਲਰ ਵੇਅਰ 'ਚ ਆ ਜਾਂਦੀ ਹੈ ਭਾਜੀ ਸਾਰੀ ਜੁੱਤੀ ਆ।
ਇੱਧਰਲੇ ਪਾਸੇ ਗੁਰਗਾਬੀ ਟਾਈਪ। ਅੱਛਾ ਜੀ, ਇਹ ਕਾਹਦੇ ਕਾਹਦੇ ਨਾਲ ਵੀਅਰ ਕਰ ਸਕਦੇ ਆ?
ਹਾਂਜੀ,
ਜੀਨਸ ਵਗੈਰਾ ਨਾਲ ਚੱਲ ਜਾਂਦੀ ਹੈ?
ਜੀਨ ਨਾਲ ਚੱਲ ਜਾਂਦੀ ਹੈ, ਸੂਟ ਨਾਲ ਚੱਲ ਜਾਂਦੀ ਹੈ, ਨਾਰਮਲ ਰੂਟੀਨ ਵੇਅਰ 'ਚ ਚੱਲ ਜਾਂਦੀ ਹੈ ਆਪਣੀਆਂ।
ਅੱਛਾ, ਪਲਾਜ਼ੋ ਵਗੈਰਾ ਹਨਾ।
ਹਾਂ, ਪਾਓ ਜੀ।
ਦੇਖੋ ਜੀ, ਕਰੋ ਚੈੱਕ, ਕਿੰਨੇ ਸੋਬਰ ਪੀਸ ਨੇ। ਬਾਈ ਜੀ ਦਿਖਾਓ ਤੁਸੀਂ ਵਧੀਆ ਵਧੀਆ, ਆਹ ਮੋੜ ਕੇ ਦਿਖਾਓ ਕਿਵੇਂ ਮੋੜਦੇ ਹੁੰਦੇ ਹੋ। ਇਹ ਵੀ ਮੁੜ ਜਾਂਦੀ ਉਵੇਂ ਹੀ?
ਆਹ ਤਾਂ ਬਹੁਤ ਸੌਫਟ ਹੈ ਭਾਜੀ।
ਵਾਕਈ ਸਹੀ ਗੱਲ ਆ ਬਾਈ, ਆਹ ਦੇਖੋ।
ਆਹ ਲਓ, ਪਾਕਟ 'ਚ ਪਾ ਸਕਦੇ ਹੋ ਤੁਸੀਂ, ਇੰਨੀ ਸੌਫਟ ਹੈ, ਜਿੱਦਾਂ ਮਰਜ਼ੀ ਵੇਅਰ ਕਰ ਲਓ।
ਅੱਛਾ ਬਾਈ ਜੀ, ਜਿਵੇਂ ਮੰਨ ਲਓ ਹੁਣ ਇਹ ਲੈਦਰ ਦੀ ਹੈ, ਜੇ ਰੈਕਸਨ ਦੀ ਹੁੰਦੀ ਟੁੱਟ ਜਾਣੀ ਸੀ ਨਾ ਨਾਲ ਦੀ ਨਾਲ, ਹੰਡਦੀ ਨਹੀਂ ਹਨਾ ਉਹ।
ਹਾਂਜੀ, ਰੈਕਸਨ ਦੀ ਤਾਂ ਨਾਲ ਦੀ ਨਾਲ।
ਲਓ ਜੀ, ਕਰੋ ਚੈੱਕ। ਤੁਹਾਨੂੰ ਬਾਈ ਇੱਕ ਆਪਣਾ ਐਡਰੈਸ ਦੱਸ ਦਿਓ ਤੇ ਸ਼ਾਪ ਦਾ ਨਾਮ ਜ਼ਰੂਰ ਦੱਸ ਦਿਓ ਪਹਿਲਾਂ ਜੀ।
ਆਪਣੀ ਸ਼ਾਪ ਦਾ ਨਾਮ ਹੈ ਨਿਰਵਾਨ ਪੰਜਾਬੀ ਜੁੱਤੀ ਪਟਿਆਲਾ, ਤੇ ਆਪਣੀ ਸ਼ਾਪ ਹੈ ਏਸੀ ਮਾਰਕੀਟ ਦੀ ਬੈਕ ਸਾਈਡ, ਤੋਪਖਾਨਾ ਮੋੜ, ਪਟਿਆਲਾ।
ਨਿਰਵਾਣ ਪੰਜਾਬੀ ਜੁੱਤੀ, ਬਿਲਕੁਲ ਜੀ।
ਨਿਰਵਾਨ ਪੰਜਾਬੀ ਜੁੱਤੀ।
ਅੱਛਾ ਬਾਈ ਜੀ, ਇੱਕ ਆਹ ਪਈ ਹੈ ਜੀ, ਇਹ ਹੈ ਲੈਦਰ 'ਚ, ਇਹ ਵੀ ਕਿੰਨੇ ਪ੍ਰਾਈਸ ਰੇਂਜ 'ਚ ਨੇ ਆ?
ਉਹ ਸੇਮ ਹੀ ਹੈ ਜੀ।
ਅੱਛਾ, ਸੇਮ ਹੈ, ਡਿਜ਼ਾਈਨ ਚੇਂਜ ਕਰਤਾ, ਘੁੰਗਰੂ ਘਾਂਗਰੂ ਲਾ ਕੇ ਹੈ।
ਹਾਂਜੀ, ਡਿਜ਼ਾਈਨ ਚੇਂਜ ਕਰ। ਹਾਂਜੀ,
ਬਾਈ ਯਾਰ ਇਹ ਜਿਹੜੇ ਜਿਹੜੇ ਸ਼ੌਂਕੀ ਨੇ ਨਾ ਉਹ ਪਹਿਨਦੇ ਨੇ। ਕਿੰਨੇ ਨੇ ਮਤਲਬ ਪ੍ਰਾਈਸ ਦੱਸਿਆ ਤੁਸੀਂ ਇਹਦਾ?
ਆਪਣੀ ਦੇਖ ਲਓ, 1400 1500 ਦੀ ਰੇਂਜ 'ਚ ਆ ਜਾਂਦੀ ਹੈ ਜੁੱਤੀ।
ਅੱਛਾ ਅੱਛਾ ਜੀ, ਠੀਕ ਹੈ ਜੀ, ਚਲੋ ਜੀ।
ਹਾਂਜੀ
ਲਓ ਜੀ, ਆਹ ਬਾਈ ਜੀ ਕਹਿੰਦੇ ਆ ਸਾਰੀ ਪਾਕਿਸਤਾਨੀ ਜੁੱਤੀ ਹਨਾ ਜੀ।
ਹਾਂਜੀ।
ਲਿਆਓ ਦਿਖਾਓ ਮਾੜਾ ਜਿਹਾ ਲਾ ਕੇ ਬਾਈ ਜੀ ਇਹ। ਲਓ ਜੀ, ਪਾਕਿਸਤਾਨੀ ਜੁੱਤੀਆਂ ਕਰੋ ਚੈੱਕ ਜੀ।
ਆਹ ਦੇਖੋ, ਮਲਟੀ ਵਰਕ 'ਚ ਕਢਾਈ ਹੈ।
ਓਏ ਹੋਏ, ਕੀ ਬਾਤ ਹੈ ਜੀ। ਇਹ ਬਈ ਸਾਰੇ ਸੂਟਾਂ ਦੇ ਕਲਰਾਂ ਨਾਲ ਚੱਲ ਜੂ ਹਨਾ ਬਾਈ, ਹੈ ਵੀ ਪਿਓਰ ਚੀਜ਼, ਦੂਰੋਂ ਨਜ਼ਰ ਆਉਂਦੀ ਹੈ ਹਨਾ।
ਹਾਂਜੀ। ਇਹ ਪਾਕਿਸਤਾਨੀ ਜੁੱਤੀ ਹੈ।
ਕਿੰਨੀ ਰੇਂਜ ਚ ਪੈ ਜਾਂਦੀ ਹੈ ਜੀ ਇਹ?
ਇਹ 1600 1700 ਦੀ ਰੇਂਜ 'ਚ ਪੈ ਜਾਂਦੀ ਹੈ ਭਾਈ।
ਅੱਛਾ ਬਾਈ, ਆਹ ਸਾਰੀਆਂ ਪਾਕਿਸਤਾਨੀ ਜੁੱਤੀਆਂ ਨੇ ਆਹ ਜਿਹੜੀਆਂ ਵਿਖਾ ਰਿਹਾ ਮੈਂ।
ਹਾਂਜੀ, ਸਾਰੀ ਹੈ ਪਾਕਿਸਤਾਨੀ।
ਲਓ ਜੀ, ਅੱਛਾ ਆਹ ਵਾਲੀਆਂ ਨੀਚੇ ਇਹ ਸਿੰਪਲ
ਹਾਂ, ਇਹ ਮਤਲਬ ਰੈਗੂਲਰ ਰੂਟੀਨ ਵੇਅਰ 'ਚ ਆ ਜਾਂਦੀ ਹੈ ਜੁੱਤੀ।
ਆ ਬਈ, ਸਾਰੀਆਂ ਰੂਟੀਨ ਵੇਅਰ ਚ ਪਾਉਣ ਵਾਲੀਆਂ ਨੇ ਜੀ ਆਹ ਜੁੱਤੀਆਂ।
ਤੇ ਜੁੱਤੀਆਂ ਇੱਕ ਤੋਂ ਇੱਕ ਨੇ। ਤੇ ਬਾਈ ਆ ਜਿਵੇਂ ਆ ਸੈਂਡਲ ਜੇ ਬਣਾਏ ਹੋਏ ਨੇ ਥੱਲੇ।
ਹਾਂਜੀ, ਇਹ ਖੁਦ ਦੀ ਮੈਨੂਫੈਕਚਰਿੰਗ ਹੈ ਭਾਜੀ ਸਾਰੀ।
ਅੱਛਾ ਅੱਛਾ, ਠੀਕ ਹੈ ਜੀ।
ਹੋਲਸੇਲ ਚਾਹੀਦੀ ਹੈ, ਹੋਲਸੇਲ 'ਚ ਵੀ ਮਿਲ ਜਾਏਗੀ, ਰਿਟੇਲ 'ਚ ਵੀ ਮਿਲ ਜਾਏਗੀ।
ਆਹ ਲਿਖਿਆ ਜੀ। ਅੱਛਾ ਬਈ, ਹੋਲਸੇਲ ਦਾ ਦੱਸੋ ਕਿੱਦਾਂ, ਹੋਲਸੇਲ ਤੁਸੀਂ ਦਿੰਦੇ ਹੋ ਸਮਾਨ?
ਹਾਂਜੀ, ਹੋਲਸੇਲ ਸਾਰੀ ਆਈਟਮ ਆਪਣੇ ਕੋਲ ਜਿਹੜੀ ਰਿਟੇਲ 'ਚ ਮਿਲ ਰਹੀ ਹੈ, ਸਾਰੀ ਹੋਲਸੇਲ 'ਚ ਮਿਲ ਜਾਏਗੀ।
ਓਕੇ, ਲਓ ਜੀ, ਆ ਵੀ ਮਤਲਬ ਜਿਹੜੀਆਂ ਪਾਕਿਸਤਾਨੀ ਵਗੈਰਾ ਜੇ ਵੀ ਕਿਸੇ ਨੇ ਲਿਜਾਣੀਆਂ ਹੋਲਸੇਲ ਤੋਂ ਵੀ?
ਜੀ, ਸਾਰੀ ਮਿਲ ਜਾਏਗੀ ਹੋਲਸੇਲ।
ਅੱਛਾ, ਰਿਟੇਲ ਵੀ ਕਰਦੇ ਨੇ ਬਾਈ ਤੇ ਹੋਲਸੇਲ ਵੀ ਕਰਦੇ ਨੇ।
ਹਾਂਜੀ।
ਉੱਪਰ ਤੱਕ ਦੇਖ ਲਓ ਜੀ, ਜਿੱਥੇ ਤੱਕ ਮੈਂ ਵਿਖਾ ਰਿਹਾ ਤੁਹਾਨੂੰ ਵੀਡੀਓ ਸਾਰੀ। ਤੇ ਬਾਕੀ ਤੁਸੀਂ ਇਹਨਾਂ ਦਾ ਨੰਬਰ ਤੇ ਗੱਲ ਕਰਕੇ ਤੁਸੀਂ ਆਪਦਾ ਕਰ ਸਕਦੇ ਹੋ ਪਤਾ ਹੀ ਰੇਟ ਕਿਸ ਚੀਜ਼ ਦਾ। ਲਓ ਬਾਈ ਜੀ, ਆਹ ਬੜੀਆਂ ਘੈਂਟ ਸਜਾ ਸਜਾ ਕੇ ਰੱਖੀਆਂ ਨੇ, ਇਹਦੇ ਬਾਰੇ ਦੱਸੋ ਜੀ।
ਆਹ ਦੇਖੋ ਭਾਜੀ, ਇਹ ਸਟੋਨ ਵਰਕ 'ਚ ਜੁੱਤੀ ਆਉਂਦੀ ਹੈ।
ਅੱਛਾ ਜੀ।
ਹਾਂਜੀ, ਜਿਨ੍ਹਾਂ ਨੇ ਰਾਇਲ ਸਟਾਈਲ ਪਾਣੀ ਹੈ ਜੁੱਤੀ, ਉਹਨਾਂ ਵਾਸਤੇ ਹੈ ਜੁੱਤੀ।
ਅੱਛਾ, ਪਾਰਟੀ ਵੀਅਰ।
ਹਾਂਜੀ, ਪਾਰਟੀ ਵੇਅਰ, ਪੂਰੀ ਪਾਰਟੀ ਵੇਅਰ ਹੈ ਜੁੱਤੀ, ਨਾਲੇ ਇਹ ਵੀ ਪੂਰੀ ਸੌਫਟ ਜੁੱਤੀ ਹੈ।
ਅੱਛਾ, ਲਓ ਜੀ, ਇਹ ਜਿਵੇਂ ਆ ਬਾਈ ਇਹਦੇ ਉੱਪਰ ਆ ਮੋਤੀ ਸਿਤਾਰੇ ਜਿਹੇ ਲੱਗੇ ਹੋਏ ਨੇ, ਸਿੱਪੀਆਂ ਜਿਹੀਆਂ, ਇਹ ਲਹਿੰਦੇ ਤੇ ਨਹੀਂ ਹੈ ਬਾਈ ਆਹ ਜਿਵੇਂ ਆ?
ਜੁੱਤੀਆਂ ਸਾਰੀ ਸੌਫਟ ਹੈ ਆਪਣੇ ਕੋਲ। ਹਾਂਜੀ, ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਅੱਛਾ, ਜਿਵੇਂ ਮਾੜਾ ਮੋਟਾ ਸਮ ਟਾਈਮ ਬਾਰਿਸ਼ ਚ ਪਾ ਕੇ ਲੰਘ ਜਾਂਦੇ ਆਪਾਂ ਬਰਸਾਤ ਵਗੈਰਾ 'ਚ।
ਠੀਕ ਹੈ, ਨਵਾਂ ਲੈ ਜਾਓ ਜੀ, ਪੀਸ ਨਵਾਂ ਲੈ ਜਾਓ ਆਪਣੇ ਕੋਲ,
ਲਓ ਜੀ, ਬਾਈ ਕਹਿੰਦਾ ਪੀਸ ਨਵਾਂ ਲੈ ਜਾਓ।
ਨਵਾਂ ਲੈ ਜਾਓ।
ਲੈ ਬਈ, ਇਹ ਆ ਨਿਰਵਾਣ ਪੰਜਾਬੀ ਜੁੱਤੀ ਵਾਲੇ ਬਾਈ।
ਹਾਂਜੀ
ਆਹ ਦੇਖੋ, ਆਹ ਚੈੱਕ ਕਰੋ ਮਾਡਲ ਸਾਰੇ, ਇਹ ਸਾਰੇ ਪਾਰਟੀ ਵੀਅਰ ਹਨਾ ਜੀ?
ਹਾਂਜੀ ਹਾਂਜੀ, ਸਾਰੇ।
ਲਓ ਜੀ, ਕਰੋ ਚੈੱਕ। ਉੱਪਰ ਦੇਖੋ ਡਿਸਪਲੇ ਤੇ ਸੈਂਡਲ ਵਗੈਰਾ ਵੀ ਇਹਨਾਂ ਕੋਲ ਹੈਗੇ ਬਾਈਆਂ ਕੋਲ। ਤੇ ਬਾਈ ਜੀ ਹੁਣ ਜੈਂਟਸ ਦਾ ਦੇਖੀਏ ਆਪਾਂ ਹਨਾ।
ਆ ਜਾਓ ਜੀ, ਆ ਜਾਓ,
ਲਓ ਜੀ, ਜੈਂਟਸ ਦਾ ਦੇਖਦੇ ਆ ਤੇ ਮੈਂ ਵੀ ਪਾ ਕੇ ਦੇਖਦਾ ਇਹਨਾਂ ਕੋਲ ਕਿਹੜੀਆਂ ਕਿਹੜੀਆਂ ਨੇ ਜੀ।
ਆ ਜਾਓ ਜੀ।
ਆ ਜਾਓ। ਬਾਈ ਨੇ ਮੈਨੂੰ ਕਿਹਾ ਵੀ ਆਹ ਜੁੱਤੀ ਤੁਸੀਂ ਪਾ ਕੇ ਵੇਖੋ, ਆਹ ਦੇਖੋ ਮੇਰੇ ਬੂਟ ਇਹਨਾਂ ਨੇ ਤਰਾਤੇ ਨੇ, ਕਹਿੰਦੇ ਵੀ ਪਾਓ, ਤੇ ਆਪਾਂ ਹੁਣ ਪਾ ਕੇ ਦੇਖਦੇ ਆ ਜੀ। ਤੇ ਬਾਈ ਇਹ ਕਿਵੇਂ ਜੀਨ ਨਾਲ ਚੱਲ ਜੂਗੀ ਇਹ ਜੁੱਤੀ?
ਹਾਂ, ਪਾ ਸਕਦੇ ਹੋ ਤੁਸੀਂ ਜੀਨ ਨਾਲ, ਕੋਈ ਦਿੱਕਤ ਨਹੀਂ।
ਅੱਛਾ ਅੱਛਾ, ਲਓ ਜੀ, ਇਹ ਜੀਨ ਨਾਲ ਹੀ ਵੀਅਰ ਕਰ ਲੈਂਦੇ ਆ ਯਾਰ। ਇੱਥੇ ਬਾਈ ਸੋਹਣੀ ਤਾਂ ਬਹੁਤ ਲੱਗ ਰਹੀ ਹੈ ਬਾਕੀ। ਹਾਂ ਬਈ, ਸਾਈਜ਼ ਵੀ ਠੀਕ ਹੈ ਹਨਾ।
ਪਾਕਿਸਤਾਨੀ ਜੁੱਤੀ ਹੈ ਭਾਜੀ, ਪਿਓਰ ਪਾਕਿਸਤਾਨੀ ਜੀ।
ਇਹ ਬਲੈਕ ਪੈਂਟ ਨਾਲ ਹੋਰ ਜਚੂਗੀ ਹਨਾ। ਦੇਖੋ ਜੀ, ਆਹ ਦੇਖੋ ਜੀ, ਕਰੋ ਚੈੱਕ ਤੁਸੀਂ।
ਹਾਂ, ਬਲੈਕ ਕੁੜਤੇ ਪਜਾਮੇ ਨਾਲ, ਚਿੱਟੇ ਕੁੜਤੇ ਪਜਾਮੇ ਨਾਲ ਬਹੁਤ ਸੋਹਣੀ ਲੱਗਦੀ ਹੈ।
ਸਾਰੇ ਨਾਲ ਕੁੜਤੇ ਪਜਾਮੇ ਦਾ ਬਾਈ ਸਾਰੇ ਨਾਲ ਚੱਲ ਜੂ ਹਨਾ।
ਹਾਂ,
ਅੱਛਾ ਬਾਈ, ਕੋਈ ਬਰਾਊਨ ਜੀ ਸ਼ੇਪ ਨਹੀਂ ਹੈਗੀ ਕੋਈ? ਬਰਾਊਨ ਦੇ ਵਿੱਚ ਕਲਰ ਚ ਹੋਵੇ, ਬਰਾਊਨ ਦਿਖਾਓ ਕੋਈ ਵਧੀਆ ਜਿਹਾ, ਉਹ ਦੇਖਦੇ ਹਾਂ।
ਬਰਾਊਨ 'ਚ ਦਿਖਾ ਦੇਣਾ, ਬਰਾਊਨ 'ਚ ਦਿਖਾ ਦੇਣਾ।
ਆਹ ਦੇਖੋ ਜੀ, ਕਰੋ ਚੈੱਕ, ਸੋਹਣੀ ਲੱਗਦੀ ਹੈ ਪਾਈ ਆਪਣੇ। ਹਾਂਜੀ ਬਾਈ, ਲਿਆਓ।
ਆਹ ਦੇਖੋ ਭਾਜੀ, ਬਰਾਊਨ 'ਚ।
ਅੱਛਾ ਜੀ, ਲਓ ਜੀ, ਕਰੋ ਚੈੱਕ।
ਆਹ ਚੈੱਕ ਕਰੋ ਜੁੱਤੀ
ਹਾਏ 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 ਬਾਈ, ਇਹ ਨਾ ਆਪਣਾ ਫੇਵਰੇਟ ਕਲਰ ਹੈ ਬਰਾਊਨ।
ਬਰਾਊਨ।
ਹਾਂ, ਸ਼ੂਜ਼ ਆ ਪਏ ਮੇਰੇ ਚੈਲਸੀ, ਇਹ ਬਰਾਊਨ ਕਲਰ ਦੇ ਪਾਏ ਹੋਏ ਮੈਂ ਜ਼ਿਆਦਾ ਮੈਂ ਬਰਾਊਨ ਕਲਰ ਪਾਉਣਾ ਵਾ, ਸਪੋਰਟਸ ਦੇ ਵਿੱਚ ਬਲੈਕ।
ਅੱਛਾ ਜੀ।
ਲਓ ਜੀ, ਕਰੋ ਚੈੱਕ। ਅੱਛਾ ਬਾਈ, ਕਿੰਨਾ ਨੰਬਰ ਆਉਂਦਾ ਮੈਨੂੰ ਇਹਦਾ ਨੰਬਰ ਹੋਰ ਹੁੰਦਾ ਨਾ?
ਹਾਂਜੀ, ਇਹ ਤੁਹਾਡੇ ਜੁੱਤੀ ਦਾ 5 ਨੰਬਰ ਆਉਂਦਾ ਹੈ।
ਅੱਛਾ, ਇਹ ਵਾਲੀ ਦਾ।
ਹਾਂਜੀ।
ਲਓ ਜੀ, 5 ਨੰਬਰ ਹੈ ਤੇ ਪਿਓਰ ਲੈਦਰ ਦੇ ਵਿੱਚ ਹੈ ਬਾਈ। ਜਿਹੜੀ ਪਾਕਿਸਤਾਨੀ ਕਿਹੜੀ ਹੁੰਦੀ ਹੈ ਬਾਈ, ਉਹ ਵੀ ਦਿਖਾਓ।
ਹਾਂਜੀ,
ਹਾਂ, ਲਿਆਓ ਜੀ, ਦਿਖਾਓ।
ਪਾਕਿਸਤਾਨੀ ਆ ਹੁੰਦੀ ਹੈ ਭਾਜੀ ਜੁੱਤੀ, ਇਹ ਪੂਰੀ ਰੋਈ ਪਾਕਿਸਤਾਨੀ ਜੁੱਤੀ ਇਹਦੀ, ਪੂਰੀ ਰੋਈ ਪਾਕਿਸਤਾਨੀ ਦੀ ਹੈ।
ਆਹ ਦੇਖੋ ਜੀ, ਪੂਰੀ ਦਿਖਾਈ ਬਾਈ। ਆਹ ਸਾਰੀ ਜਿਹੜੀ ਲਾਈਨ ਹੈ ਨਾ, ਬਾਈ ਕਹਿੰਦਾ ਇਹ ਪਾਕਿਸਤਾਨੀ ਜੁੱਤੀ ਦੀ ਆ ਜਿਹੜੀ ਤੁਸੀਂ ਦੇਖ ਰਹੇ ਹੋ। ਬਾਈ ਕੋਲੋਂ ਦਿਖਾ ਜਾ ਕੇ ਜਾ। ਆਹ ਦੇਖੋ, ਇਹ ਸਾਰੀ ਉੱਪਰੋਂ ਲੈ ਕੇ ਥੱਲੇ ਤੱਕ ਸਾਰੀਆਂ ਜਿਹੜੀਆਂ ਇਹ ਪਾਕਿਸਤਾਨੀ ਜੁੱਤੀਆਂ ਨੇ ਜੀ ਇਹ। ਤੇ ਬਾਈ ਇਹ ਤਾਂ ਸ਼ੇਰਵਾਨੀ ਤੇ ਕੁੜਤੇ ਪਜਾਮੇ ਨਾਲ ਚੱਲਦੀਆਂ ਜ਼ਿਆਦਾ ਹਨਾ, ਜੀਨ ਨਾਲ ਨਹੀਂ ਸਟਾਈਲ ਵੀਅਰ ਕਰ ਸਕਦੇ, ਜੀਨ ਨਾਲ ਨਹੀਂ ਵੀਅਰ ਹੁੰਦੀਆਂ ਹਨਾ, ਕਿਉਂਕਿ ਨੋਕ ਆ ਨਾ।
ਸ਼ੇਰਵਾਨੀ ਨਾਲ ਪਾ ਲਓ, ਕੁੜਤੇ ਪਜਾਮੇ ਨਾਲ ਪਾ ਲਓ।
ਆਹ ਜੀਨ ਨਾਲ ਇਹੋ ਜਿਹੀਆਂ ਵੀਅਰ ਹੁੰਦੀਆਂ ਜਿਹੜੀਆਂ ਆਪਾਂ ਪਾਈ ਹੋਈ ਹੈ।
ਲਓ ਜੀ, ਇਹ ਇਹਨਾਂ ਕੋਲ ਹੈਗੀਆਂ ਨੇ। ਬਾਕੀ ਬਾਈ ਉਧਰ ਨੇ ਜਿਹੜੀਆਂ, ਉਹਨਾਂ ਦਾ ਕਿਵੇਂ ਆ? ਦੇਖੀ ਹੋਈ ਨਹੀਂ ਜਾ ਕੇ ਜੀ।
ਉਹ ਨੋਕ 'ਚ ਮਿਲ ਜਾਏਗੀ, ਵੱਡੀ ਨੋਕ 'ਚ ਮਿਲ ਜਾਏਗੀ, ਛੋਟੀ ਨੋਕ 'ਚ ਮਿਲ ਜਾਏਗੀ, ਗੋਲ 'ਚ ਮਿਲ ਜਾਏਗੀ, ਐਮ ਸ਼ੇਪ 'ਚ ਮਿਲ ਜਾਏਗੀ।
ਅੱਛਾ ਜੀ, ਅੱਛਾ ਜੀ। ਆਹ ਵਾਲੀ ਇਹ ਲੈਦਰ 'ਚ ਨੇ ਪਿਓਰ? ਇਹ ਵੀ ਮੋੜ ਕੇ ਦਿਖਾਓ ਖਾਵੇਂ ਭਲਾ।
ਹਾਂਜੀ ਹਾਂਜੀ, ਇਹ ਆ ਪਿਓਰ ਲੈਦਰ 'ਚ ਹੈ ਭਾਜੀ ਜੁੱਤੀ।
ਲਓ ਜੀ, ਕਰੋ।
ਕੁਛ ਨਹੀਂ ਹੁੰਦਾ ਜੁੱਤੀ ਦਾ, ਜਿੱਦਾਂ ਮਰਜ਼ੀ ਵੇਅਰ ਕਰੀ ਜਾਓ, ਵਾਪਸ ਉੱਦਾਂ ਦੀ ਸ਼ੇਪ ਆ ਜਾਏਗੀ।
ਲਓ ਜੀ।
ਆਹ
ਲਓ ਵੀ ਗੱਲਬਾਤ ਪੂਰੀ ਹੈ ਬਾਈ ਦੀ, ਜੁੱਤੀਆਂ ਇੱਕ ਤੋਂ ਇੱਕ।
ਆ ਛੋਟੀ ਨੋਕ 'ਚ ਆ ਜਾਏਗੀ ਜੁੱਤੀ।
ਘੈਂਟ ਹੈ ਬਾਈ ਕੰਮ। ਆਹ ਦੇਖੋ ਬਾਈ ਇੱਧਰ ਸਾਰੀਆਂ ਆਹ ਡਿਜ਼ਾਈਨ ਡਿਜ਼ੂਨ, ਆਹ ਤਾਂ ਯਾਰ ਬਾਹਲਾ ਹੀ ਘੈਂਟ ਹੈ
ਆਹ ਦੇਖੋ, ਵੱਡੀ ਨੋਕ 'ਚ ਆ ਜਾਏਗੀ ਭਾਜੀ ਜੁੱਤੀ।
ਬਾਈ। ਆਹ ਕਿਵੇਂ ਹੈ?
ਮਤਲਬ ਆਪਣੇ ਕੋਲ ਜੈਂਟਸ ਜੁੱਤੀ 1000 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਆਹ ਦੇਖੋ ਜੀ। ਅੱਛਾ,
ਹਾਂ, ਬਾਕੀ ਉੱਪਰ ਜਿੰਨੇ ਮਰਜ਼ੀ ਜਾਓ।
ਉੱਪਰ ਤਾਂ ਫਿਰ ਬਈ ਜਿੰਨਾ ਗੁੜ ਪਾਈ ਜਾਵਾਂਗੇ ਬਾਈ, ਮੈਨੂੰ ਲੱਗਦਾ ਓਨਾ ਹੀ ਮਿੱਠਾ ਹੋਈ ਜਾਊ ਕਿ ਨਹੀਂ?
ਹਾਂਜੀ, ਉਹੀ ਹੈ ਬਸ,
1000 ਰੁਪਏ ਤੋਂ ਬਾਈ ਕਹਿੰਦਾ ਜੈਂਟਸ ਜੁੱਤੀ ਆ ਜਿਹੜੀ ਸ਼ੁਰੂ ਆ ਹੋਊਗੀ, ਉਹ ਵੀ ਲੈਦਰ ਦੀ ਵਧੀਆ।
ਪੂਰੀ ਇੱਕਦਮ ਟੌਪ ਦੀ,
ਅੱਛਾ, ਫਿਰ ਉੱਪਰ ਜਿਹੜਾ ਰੇਟ ਜਾਂਦਾ ਅਕੋਰਡਿੰਗ ਟੂ ਡਿਜ਼ਾਈਨ ਹਨਾ ਤੇ material.
according to design, material, quality.
ਠੀਕ ਹੈ ਜੀ। ਆਹ ਵੀ ਰੰਗ ਹੈਗੇ ਨੇ ਦੇਖੋ ਬਾਈ। ਬਾਈ ਘੈਂਟ, ਸਾਨੂੰ ਤਾਂ ਪੂਰਾ ਔਰਾ ਘੈਂਟ ਲੱਗਦਾ ਤੇਰੀ ਸ਼ਾਪ ਦਾ ਹੈ ਆਣ ਕੇ ਵਧੀਆ ਬਾਈ ਜੀ। ਬਾਕੀ ਆ ਪਾਕਿਸਤਾਨੀ ਜੁੱਤੀਆਂ ਦਾ ਦੇਖੋ ਤੁਸੀਂ, ਨੇੜਿਓਂ ਦੇਖੋ, ਆ ਬਾਹਲੀਆਂ ਘੈਂਟ ਨੇ ਬਾਈ। ਆ ਦੇਖੋ, ਪੂਰਾ ਘੈਂਟ ਡਿਜ਼ਾਈਨ। ਇਹ ਕਿੰਨੇ ਦੀ ਰੇਂਜ 'ਚ ਨੇ ਵੀਰੇ ਪਾਕਿਸਤਾਨੀ ਜੁੱਤੀਆਂ? ਕਿੰਨੇ ਤੋਂ ਸ਼ੁਰੂ ਹੋ ਜਾਂਦੀਆਂ ਇਹ ਘੱਟ ਤੋਂ ਘੱਟ?
ਭਾਜੀ ਪਾਕਿਸਤਾਨੀ ਦਾ ਇੱਦਾਂ ਹੈ ਕਿ ਹਰ ਆਈਟਮ ਆਪਣਾ ਆਪਦਾ ਰੇਟ ਹੈ।
ਇਹ ਯੂਨੀਕ ਚੀਜ਼ ਹੈ।
ਇਹ ਯੂਨੀਕ ਚੀਜ਼ ਹੈ। ਇਹ ਰੇਟ ਆਪਣਾ ਇਸ ਦਾ ਅੱਡ ਹੋਏਗਾ, ਇਸ ਦਾ ਅੱਡ ਹੋਏਗਾ, ਉਸ ਦਾ ਅੱਡ ਹੋਏਗਾ, ਇੱਦਾਂ ਹੈ ਸਾਰੀ ਚੀਜ਼ਾਂ।
3-4 ਹਜ਼ਾਰ ਦੀ ਰੇਂਜ 'ਚ ਮਿਲ ਜੂ।
ਹਾਂ ਹਾਂ, ਮਿਲ ਜਾਏਗੀ।
ਅੱਛਾ ਜੀ, ਚਲੋ ਜੀ, ਠੀਕ ਹੈ ਜੀ। ਲਓ ਜੀ, ਇਹ ਤੁਸੀਂ ਚੈੱਕ ਕਰ ਲਈਆਂ ਇਹਨਾਂ ਦੀਆਂ ਜੁੱਤੀਆਂ ਤੇ ਪੰਜਾਬੀ ਜੁੱਤੀ। ਖੁੱਸਾ ਵਗੈਰਾ ਵੀ ਹੈਗਾ ਵੀ ਆਪਣੇ ਕੋਲ ਖੁੱਸਾ?
ਖੁੱਸਾ, ਇਹ ਖੁੱਸਾ ਹੀ ਦੇਖਿਆ ਸੀਗਾ ਭਾਜੀ।
ਅੱਛਾ, ਇੱਕ ਇਹਨੂੰ ਖੁੱਸਾ ਕਹਿੰਦੇ ਆ।
ਇਹਨੂੰ ਖੁੱਸਾ ਕਹਿੰਦੇ, ਜਿਹੜੀ ਲੰਬੀ ਨੋਕ ਹੁੰਦੀ ਹੈ ਨਾ, ਉਹਨੂੰ ਖੁੱਸਾ ਕਹਿੰਦੇ।
ਅੱਛਾ ਅੱਛਾ, ਲਓ ਜੀ, ਅੱਜ ਫਰਕ ਵੀ ਪਤਾ ਲੱਗ ਗਿਆ ਆਪਾਂ ਨੂੰ। ਤੇ ਜਿਹੜੀ ਛੋਟੀ ਨੋਕ ਵਾਲੀ ਇਹ ਜੁੱਤੀ?
ਖੁੱਸਾ ਹੁੰਦਾ ਹੈ। ਇਹ ਛੋਟੀ ਨੋਕ ਨਹੀਂ ਹੈ, ਇਹ ਵੀ ਲੰਬੀ ਨੋਕ ਹੈ।
ਅੱਛਾ, ਇਹ ਵੀ ਲੰਮੀ ਹੋਈ ਹੈ। ਅੱਛਾ, ਛੋਟੀ ਨੋਕ ਜਿਹੜੀਆਂ ਉਧਰ ਦੇਖੀਆਂ ਸੀ ਉਹ ਜੁੱਤੀਆਂ ਦਿਖਾਇਓ।
ਛੋਟੀ ਨੋਕ ਇਹ ਆ ਜਾਂਦੀ ਹੈ।
ਲਓ ਅੱਜ ਫਰਕ ਵੀ ਦੇਖ ਲਈਏ ਬਈ।
ਆਹ ਹੈ ਛੋਟੀ ਨੋਕ।
ਲਓ ਜੀ, ਆਹ ਛੋਟੀ ਨੋਕ ਹੈ ਜਿਹੜੀ ਮੁੜੀ ਹੋਈ ਅੰਦਰ ਨੂੰ, ਇਹਨੂੰ ਕਹਿੰਦੇ ਜੁੱਤੀ।
ਹਾਂਜੀ, ਇਹ ਹੈ ਖੁੱਸਾ।
ਇਹ ਹੈ ਖੁੱਸਾ। ਅੱਛਾ ਬਈ, ਇੱਕ ਅੱਡ ਵੈਰਾਈਟੀ ਪਈ ਆ, ਦੇਖੀ ਆਹ, ਇਹਨੂੰ ਕੀ ਕਹਿੰਦੇ ਨੇ ਯਾਰ? ਆਹ ਬਈ, ਇਹ ਵੀ ਜੁੱਤੀ ਜਿਹੀ ਹੁੰਦੀ ਹੈ
ਹਾਂਜੀ, ਇਹ ਮੋਜੜੀ ਸਟਾਈਲ ਆ ਜਾਂਦਾ ਆਪਣਾ।
ਮਤਲਬ।
ਇਹ ਮਤਲਬ ਜਿਵੇਂ ਜਲਸਾ ਵਗੈਰਾ ਨਹੀਂ ਪਾਉਂਦੇ ਆਪਾਂ, ਰਾਜਸਥਾਨੀ ਮੋਜੜੀ ਕਹਿ ਦਿੰਦੇ ਆ, ਪੰਜਾਬੀ ਜਲਸਾ ਕਹਿ ਦਿੰਦੇ ਆ, ਇਹ ਉਹ ਚੀਜ਼ ਹੈ।
ਬਿਲਕੁਲ ਯਾਰ ਬਾਈ, ਇਹ ਤਾਂ ਬੜੀ ਵਧੀਆ ਚੀਜ਼ ਹੈ ਯਾਰ, ਮੈਨੂੰ ਇਹ ਤਾਂ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਲੱਗੀ ਮੈਨੂੰ ਲੋਕਲ ਪਾਉਣ ਵਾਸਤੇ।
ਨਾਲੇ ਇਹਦੀ ਸੌਫਟਨੈਸ ਬਹੁਤ ਹੈ ਭਾਜੀ ਜੁੱਤੀ ਦੀ, ਜਿੱਦਾਂ ਮਰਜ਼ੀ ਵੇਅਰ ਕਰੋ।
ਆ ਪਾ ਕੇ ਦੇਖਾਂ ਬਈ ਮੈਂ, ਮੇਰਾ ਸਾਈਜ਼ ਹੈ ਇਹ।
ਹਾਂ ਹਾਂ, ਦੇਖੋ ਦੇਖੋ ਜੀ, ਦੇਖੋ।
ਲਓ ਜੀ, ਆਪਾਂ ਇਹ ਪਾ ਕੇ ਦੇਖਦੇ ਹਾਂ। ਹਾਂ ਬਾਈ, ਘੈਂਟ ਲੱਗਦੀ ਹੈ ਯਾਰ ਬਾਈ, ਜੀਨ ਨਾਲ ਤਾਂ ਸਗੋਂ ਜ਼ਿਆਦਾ ਹਨਾ, ਪੂਰੀ ਘੈਂਟ ਹੈ ਇਹ ਚੀਜ਼।
ਹਾਂਜੀ ਹਾਂਜੀ,
ਕਿਆ ਬਾਤਾਂ ਨੇ। ਇਹ ਵੀ ਇੰਨੇ ਰੇਂਜ 'ਚ ਆ, 1000 1500 ਦੀ ਰੇਂਜ 'ਚ ਮਿਲ ਜੂਗੀ।
ਉਹ ਮਿਲ ਜਾਏਗੀ।
ਠੀਕ ਹੈ, ਲਓ ਜੀ, ਇਹ ਵੀ ਪਿਓਰ ਲੈਦਰ 'ਚ ਆ ਬਾਈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
ਅੱਛਾ ਬਾਈ ਜੀ, ਜੇ ਕਿਸੇ ਨੂੰ ਮਤਲਬ ਪਸੰਦ ਆਉਂਦੀਆਂ ਨੇ ਜੁੱਤੀਆਂ ਹਨਾ, ਆਨਲਾਈਨ ਤੁਸੀਂ ਭੇਜ ਦਿੰਦੇ ਹੋ, ਸੈਂਡ ਕਰ ਦਿੰਦੇ ਹੋ?
ਆਨਲਾਈਨ ਭੇਜ ਦਿੰਦੇ। ਸਾਡਾ ਇੰਸਟਾਗ੍ਰਾਮ ਤੇ ਪੇਜ ਹੈ ਨਿਰਵਾਨ ਪੰਜਾਬੀ ਜੁੱਤੀ ਨਾਮ ਤੋਂ।
ਕਰੋ ਨੋਟ ਜੀ।
ਨਿਰਵਾਨ ਪੰਜਾਬੀ ਜੁੱਤੀ ਇੰਸਟਾ ਤੇ ਪੇਜ ਹੈ ਆਪਣਾ।
ਜੀ ਜੀ
ਉੱਥੇ ਤੁਸੀਂ ਸਕਰੀਨਸ਼ਾਟ ਲੈ ਕੇ ਡੀਐਮ ਕਰ ਸਕਦੇ ਹੋ ਸਾਨੂੰ, ਸਾਡੀ ਟੀਮ ਤੁਹਾਡੇ ਤੋਂ ਬੈਕ ਆਏਗੀ ਤੇ ਤੁਹਾਨੂੰ ਸਾਈਜ਼ ਪੁੱਛ ਕੇ ਤੁਹਾਡੀ ਜੁੱਤੀ ਡਿਲੀਵਰ ਕਰ ਦੇਗੀ ਤੁਹਾਡੇ ਐਡਰੈਸ ਤੇ। ਸੀਓਡੀ ਵੀ ਅਵੇਲੇਬਲ ਆਪਣੇ ਕੋਲ।
ਠੀਕ ਹੈ। ਅੱਛਾ ਬਾਈ, ਆ ਵੀ ਬੜੀਆਂ ਘੈਂਟ ਨੇ, ਦਿਖਾਇਓ। ਆ ਬਾਈ, ਇਹ ਕਿਹੜੇ ਚ ਆਉਂਦੀ? ਇਹ ਵੀ ਜਲਸੇ ਚ ਆਉਂਦੀਆਂ ਨੇ ਇਹ? ਇਹ ਜਿਹੜੀਆਂ ਜੁੱਤੀਆਂ ਹੁੰਦੀਆਂ ਨੇ?
ਭਾਜੀ, ਇਹ ਰੈਗੂਲਰ ਵੇਅਰ ਚ ਚੀਜ਼ ਆ ਜਾਂਦੀ ਹੈ।
regular। ਜਿਵੇਂ ਬਾਜ਼ਾਰ ਬਜ਼ੂਰ ਪਾ ਕੇ ਜਾਣੀ ਹੈ ਹਨਾ, ਸ਼ਹਿਰ ਸ਼ੂਰ ਨਾਰਮਲ ਜਾਣਾ ਆਪਾਂ।
ਜਲਸਾ ਹੀ ਹੁੰਦਾ ਹੈ। ਜੀ ਜੀ।
ਆ ਦੇਖੋ, ਉੱਪਰ ਵੀ ਕਾਫੀ ਡਿਜ਼ਾਈਨ ਨੇ। ਬਾਕੀ ਆ ਬਾਈਆਂ ਨੇ ਆਪ ਤਿਆਰ ਕੀਤੀਆਂ ਨੇ ਗਰਗਾਬੀਆਂ ਵਗੈਰਾ ਜੁੱਤੀਆਂ ਜਿਹੜੀਆਂ, ਸ਼ੂਜ਼, ਬੂਟਸ। ਆਹ ਦੇਖੋ, ਇੱਧਰ ਵੀ ਨੇ। ਇਹ ਸਾਰੇ ਡਿਜ਼ਾਈਨ ਤੁਸੀਂ ਚੈੱਕ ਕਰ ਲਓ ਜੀ। ਹਾਂਜੀ ਬਾਈ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।